Kirron Kher ਮੁਸ਼ਕਲਾਂ 'ਚ, 13 ਲੱਖ ਦਾ ਆਇਆ ਨੋਟਿਸ, ਨਹੀਂ ਦਿੱਤਾ ਘਰ ਦਾ ਕਿਰਾਇਆ, ਜਾਣੋ ਕੀ ਹੈ ਪੂਰੀ ਖਬਰ। BJP ਦੀ ਸਾਬਕਾ MP ਤੇ ਐਕਟ੍ਰੈਸ kirron Kher ਚਰਚਾਵਾਂ 'ਚ ਆ ਗਏ ਨੇ। ਦਰਅਸਲ kirron Kher ਨੂੰ ਘਰ ਦਾ ਕਿਰਾਇਆ ਨਾ ਦੇਣ ਕਾਰਨ ਪ੍ਰਸ਼ਾਸਨ ਵੱਲੋਂ ਇੱਕ ਲੀਗਲ ਨੋਟਿਸ ਆਇਆ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ kirron Kher ਵੱਲੋਂ ਘਰ ਦਾ ਕਿਰਾਇਆ ਨਾ ਦੇਣ ਤੇ 13 ਲੱਖ ਰੁਪਏ ਦੇ ਕਰੀਬ ਬਕਾਇਆ ਹੋ ਗਿਆ ਹੈ। ਜਾਣਕਾਰੀ ਮੁਤਾਬਕ kirron Kher ਨੂੰ ਸਰਕਾਰ ਵੱਲੋਂ ਚੰਡੀਗੜ੍ਹ ਦੇ ਸੈਕਟਰ 7 'ਚ ਕੋਠੀ ਦਿੱਤੀ ਹੋਈ ਹੈ, ਪਰ kirron Kher ਵੱਲੋਂ ਕੋਠੀ ਦਾ rent ਨਾ ਭਰਨ ਕਾਰਨ ਅੱਜ kirron Kher ਨੂੰ ਨੋਟਿਸ ਭੇਜਿਆ ਗਿਆ ਹੈ ਤੇ ਹੁਣ ਇਹ ਖਬਰ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ। ਮੀਡੀਆ ਰਿਪੋਰਟਸ ਮੁਤਾਬਕ kirron Kher ਤੇ ਕੁੱਲ ਮਿਲਾ ਕੇ 12,076 ਲੱਖ ਰੁਪਏ ਦਾ ਬਕਾਇਆ ਰਹਿੰਦਾ ਹੈ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ kirron Kher ਨੂੰ ਪਹਿਲਾਂ ਵੀ 24 ਜੂਨ ਨੂੰ ਅਸਿਸਟੈਂਟ ਕੰਟਰੋਲਰ ਵੱਲੋਂ ਕੋਠੀ ਦੇ rent ਲਈ ਨੋਟਿਸ ਭੇਜਿਆ ਗਿਆ ਸੀ ਕਿ ਜੇਕਰ ਰਕਮ ਨਹੀਂ ਉਤਾਰੀ ਗਈ ਤਾਂ ਰਕਮ ਤੇ 12% ਵਿਆਜ ਲੱਗੇਗਾ, ਪਰ ਜਾਣਕਾਰੀ ਮੁਤਾਬਕ kirron Kher ਵੱਲੋਂ ਨੋਟਿਸ ਬਾਰੇ ਕੁਝ ਨਹੀਂ ਕੀਤਾ ਗਿਆ। ਦੱਸ ਦੇਈਏ ਕਿ ਵਿਆਜ ਲੱਗਣ ਨਾਲ ਹੁਣ ਕਿਰਾਏ ਦੀ ਟੋਟਲ ਰਕਮ 13 ਲੱਖ ਕੋਲ ਪਹੁੰਚ ਗਈ ਹੈ। ਜੇਕਰ ਇਹ rent kirron Kher ਵੱਲੋਂ ਨਹੀਂ ਦਿੱਤਾ ਗਿਆ ਤੇ ਇਹ ਰਕਮ ਵਿਆਜ ਲੱਗ ਕੇ ਦੁੱਗਣੀ ਹੋ ਜਾਵੇਗੀ। ਪਰ ਇਸ ਸਭ 'ਚ ਹਜੇ ਤੱਕ kirron Kher ਵੱਲੋਂ ਕੋਈ ਜਵਾਬ ਨਹੀਂ ਆਇਆ ਹੈ ਤੇ ਨਾ ਹੀ ਇਸ ਨੂੰ ਨਾ ਭਰਨ ਦੀ ਵਜ੍ਹਾ ਸਾਹਮਣੇ ਆਈ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।